Audio Jungle.
Bathinda ਵਿੱਚ ਸੱਤਰ ਹਜ਼ਾਰ ਰੁਪਏ ਰਿਸ਼ਵਤ ਲੈ ਕੇ ਵਿਜੀਲੈਂਸ ਨੂੰ ਵੇਖ ਫਿਲਮੀ ਸਟਾਈਲ ਵਿੱਚ ਸਕਾਰਪੀਓ 'ਚ ਭੱਜਿਆ ਹੌਲਦਾਰ। ਸੰਗਤ ਥਾਣੇ 'ਚ ਤੈਨਾਤ ਹੌਲਦਾਰ ਦੀ ਗ੍ਰਿਫਤਾਰੀ ਲਈ ਕਰਨਾ ਪਿਆ ਟੀਮ ਨੂੰ ਪਿੱਛਾ, ਚਲਾਣੀ ਪਈ ਗੋਲੀ। ਬਠਿੰਡਾ ਵਿੱਚ ਵੀਰਵਾਰ ਨੂੰ ਦੁਪਹਿਰ ਬਾਅਦ ਫਿਲਮੀ ਸਟਾਈਲ ਵਿੱਚ ਇੱਕ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਬਠਿੰਡਾ ਚੰਡੀਗੜ੍ਹ ਕੌਮੀ ਮਾਰਗ ਤੇ ਇੱਕ ਸੌ ਦੀ ਸਪੀਡ ਤੇ ਜਾ ਰਹੀ ਸਕਾਰਪੀਓ ਦੇ ਚਾਲਕ ਨੂੰ ਫੜਨ ਲਈ ਵਿਜੀਲੈਂਸ ਦੀਆਂ ਟੀਮਾਂ ਨੂੰ ਲੰਮੀਆਂ ਦੌੜਾਂ ਲਗਾਉਣੀਆਂ ਪਈਆਂ। ਲੰਬਾ ਪੈਂਡਾ ਪਿੱਛਾ ਕਰਨ ਤੋਂ ਬਾਅਦ ਵਿਜੀਲੈਂਸ ਦੀਆਂ ਗੱਡੀਆਂ ਨੇ ਸਕਾਰਪੀਓ ਨੂੰ ਘੇਰ ਲਿਆ। ਇਸ ਸਕੋਰਪੀਓ ਵਿੱਚ ਕੋਈ ਹੋਰ ਨਹੀਂ ਬਲਕਿ ਬਠਿੰਡਾ ਦੇ ਥਾਣਾ ਸੰਗਤ ਵਿੱਚ ਤੈਨਾਤ ਹੌਲਦਾਰ ਸੀ, ਜੋ ਇੱਕ ਮਹਿਲਾ ਤੋਂ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਕੇ ਵਿਜੀਲੈਂਸ ਦੀਆਂ ਟੀਮਾਂ ਨੂੰ ਦੇਖ ਭੱਜ ਰਿਹਾ ਸੀ। ਬੇਸ਼ੱਕ ਕੁਲਦੀਪ ਸਿੰਘ ਨਾਂ ਦੇ ਇਸ ਹੌਲਦਾਰ ਨੂੰ ਵਿਜੀਲੈਂਸ ਵੱਲੋਂ ਕਾਬੂ ਕਰ ਲਿਆ ਗਿਆ, ਪਰੰਤੂ ਰਾਸਤੇ ਵਿੱਚ ਉਸ ਵੱਲੋਂ ਕਈ ਗੱਡੀਆਂ ਨੂੰ ਫੇਟ ਮਾਰੀ ਅਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ ਗਿਆ। ਗੱਲ ਇੱਥੇ ਹੀ ਖਤਮ ਨਹੀਂ ਹੋਈ ਤੇ ਫੌਜੀ ਛਾਉਣੀ ਦੇ ਇਲਾਕੇ ਵਿੱਚ ਸਕਾਰਪੀਓ ਦਾ ਅਗਲਾ ਟਾਇਰ ਪੁਲ ਦੇ ਡਿਵਾਈਡਰ ਨਾਲ ਵੱਜਣ ਕਾਰਨ ਫਟ ਗਿਆ। ਧਮਾਕਾ ਇੰਨਾ ਜ਼ਬਰਦਸਤ ਹੋਇਆ ਕਿ ਆਵਾਜ਼ ਸੁਣ ਕੇ ਫੌਜ ਪੁਲਿਸ ਦੇ ਆਲੇ ਦੁਆਲੇ ਇਕੱਠੀ ਹੋ ਗਈ ਅਤੇ ਬੰਬ ਦੀ ਤਰਜ਼ ਤੇ ਫਟੇ ਟਾਇਰ ਦੀ ਤਹਿਕੀਕਾਤ ਕਰਨ ਲੱਗ ਪਈ। ਦੂਜੇ ਪਾਸੇ ਵਿਜੀਲੈਂਸ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਪਿੰਡ ਪਥਰਾਲਾ ਦੇ ਵਸਨੀਕ ਜਗਵਿੰਦਰ ਸਿੰਘ ਨੇ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਦਿੱਤੀ ਸੀ। ਉਸ ਨੇ ਦੱਸਿਆ ਸੀ ਕਿ ਦੀਵਾਲੀ ਵਾਲੇ ਦਿਨ ਪਿੰਡ ਪਥਰਾਲਾ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਹੈੱਡ ਕਾਂਸਟੇਬਲ ਕੁਲਦੀਪ ਸਿੰਘ ਉਕਤ ਨੌਜਵਾਨ ਦੇ ਕਤਲ 'ਚ ਵਰਤੇ ਗਏ ਹਥਿਆਰ ਅਤੇ ਉਕਤ ਕਤਲ ਕੇਸ 'ਚ ਇੱਕ ਔਰਤ ਦੇ ਨਾਂ ਤੇ ਦਰਜ ਕੀਤੇ ਗਏ ਹਥਿਆਰ ਦਾ ਨਾਂ ਦੱਸਣ ਦੀ ਧਮਕੀ ਦੇ ਕੇ ਉਹਨਾਂ ਤੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਹੈ। ਵੀਰਵਾਰ ਨੂੰ ਬੀਬੀ ਚੌਂਕ ਪੁਲ ਦੇ ਹੇਠਾਂ ਜਦੋਂ ਹੈੱਡ ਕਾਂਸਟੇਬਲ ਸ਼ਿਕਾਇਤਕਰਤਾ ਤੋਂ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਰਿਹਾ ਸੀ ਤਾਂ ਵਿਜੀਲੈਂਸ ਟੀਮ ਨੇ ਜਾਲ ਵਿਛਾ ਕੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀ ਹੈੱਡ ਕਾਂਸਟੇਬਲ ਆਪਣੀ ਸਕਾਰਪੀਓ ਕਾਰ ਵਿੱਚ ਨੈਸ਼ਨਲ ਹਾਈਵੇ ਵੱਲ ਭੱਜ ਗਿਆ। ਜਦੋਂ ਵਿਜੀਲੈਂਸ ਟੀਮ ਮੁਲਜ਼ਮਾਂ ਦਾ ਪਿੱਛਾ ਕਰ ਰਹੀ ਸੀ ਤਾਂ ਮੁਲਜ਼ਮ ਆਪਣੀ ਕਾਰ ਚਲਾ ਰਿਹਾ ਸੀ ਤਾਂ ਉਸਨੇ ਇੱਕ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ। ਉਸ ਦੀ ਕਾਰ ਫੁੱਟਪਾਥ ਤੇ ਚਲੀ ਗਈ। ਇਸ ਕਾਰਨ ਕਾਰ ਦਾ ਟਾਇਰ ਫਟ ਗਿਆ। ਇਸ ਤੋਂ ਬਾਅਦ ਵਿਜੀਲੈਂਸ ਟੀਮ ਨੇ ਮੁਲਜ਼ਮ ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਉਹਦੇ ਹਸਬੰਡ ਨੂੰ ਇਹ ਕਿਹਾ ਜਾਂਦਾ ਸੀ ਵੀ ਤੇ- ਤੇਰੀ ਜਿਹੜੀ ਵਾਈਫ ਨੂੰ ਅਸੀਂ ਇਨਵੋਲਵ ਕਰਾਂਗੇ। ਉਸ ਦੇ ਵਿੱਚ ਇਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਸੀ। ਪਹਿਲੇ ਡੇਢ ਲੱਖ ਦੀ ਡਿਮਾਂਡ ਕੀਤੀ ਸੀ, ਉਹ ਦੇਣਾ ਨਹੀਂ ਸੀ ਚਾਹੁੰਦਾ। ਫਿਰ ਉਹਨੇ ਵਿਜੀਲੈਂਸ ਨੂੰ ਅਪਰੋਚ ਕੀਤਾ। ਸੱਤਰ ਲੱਖ ਰੁਪਏ ਦੇ ਅ, ਸੱਤਰ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਉਹਨਾਂ ਦੀ ਸੈਟਲਮੈਂਟ ਹੋਈ ਸੀ, ਉਹਨੇ ਵਿਜੀਲੈਂਸ ਦੇ ਵਿੱਚ ਰਿਕਾਰਡਿੰਗਸ ਪੇਸ਼ ਕੀਤੀਆਂ ਸੀ ਦੋਸ਼ੀ ਦੀਆਂ। ਕੁਲਦੀਪ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਹੈ, ਉਹਨੇ ਆ ਕੇ ਆਪਦੀ ਸਕਾਰਪੀਓ ਗੱਡੀ ਦੇ ਉੱਤੇ ਇਹ ਪੈਸੇ ਜਿਹੜੇ ਪੁਲ ਦੇ ਥੱਲੇ, ਅਹ, ਬੇਬੀ ਵਾਲਾ ਪੁਲ ਦੇ ਥੱਲੇ ਇਹਨਾਂ ਅਹ, ਉਹਨਾਂ ਤੋਂ ਲਏ ਸਾਡੀ ਟੀਮ ਤੋਂ। ਉਸ ਤੋਂ ਬਾਅਦ ਜਿਹੜੇ ਅਹ, ਅਹ, ਪੈਸੇ ਲੈ ਕੇ ਇਹਨੇ ਗੱਡੀ ਭਜਾ ਲਈ ਉੱਥੋਂ। ਉਹਨੂੰ ਅਹ, ਜਿਹੜਾ ਮਦਈ ਸੀ ਉਹਨੂੰ ਉਤਾਰਤਾ ਤੇ ਸਾਡੀ ਜਿਹੜੀ ਟੀਮ ਸੀ, ਟ੍ਰੈਪ ਟੀਮ ਸੀਗੀ, ਉਹਨਾਂ ਨੇ ਜਦੋਂ ਚੇਜ਼ਿੰਗ ਕੀਤੀ ਉਹਦੇ ਪਿੱਛੋਂ ਤਾਂ ਇਹਨੇ ਦੋ ਤਿੰਨ ਗੱਡੀਆਂ ਦੇ ਵਿੱਚ ਜਾ ਕੇ, ਇੱਕ ਮੋਟਰਸਾਈਕਲ ਦੇ ਵਿੱਚ ਤੇ ਇੱਕ ਕਾਰ ਦੇ ਵਿੱਚ, ਆਪਣੇ ਗੱਡੀ ਦੇ ਵਿੱਚ, ਪਿਕਅਪ ਦੇ ਵਿੱਚ ਗੱਡੀ ਅਹ, ਠੋਕਤੀ ਜੀ। ਉਸ ਤੋਂ ਬਾਅਦ ਅੱਗੇ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ, ਪੁਲ ਦੇ ਉੱਪਰ ਅਰੈਸਟ ਕਰ ਲਿਆ।